ਸਾਲੇ ਨੇ ਆਪਣੇ ਜੀਜੇ ਲਈ ਕੀਤਾ ਚੋਣ ਪ੍ਰਚਾਰ, ਲੋਕਾਂ ਨੂੰ ਸਾਥ ਦੇਣ ਦੀਆਂ ਕੀਤੀਆਂ ਅਪੀਲਾਂ। ਦੱਸ ਦਈਏ ਕਿ ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਨੇੜੇ ਆ ਰਹੀਆਂ ਹਨ, ਚੋਣ ਮੈਦਾਨ ਵੀ ਪੂਰੀ ਤਰ੍ਹਾਂ ਭਖਦੇ ਨਜ਼ਰ ਆ ਰਹੇ ਹਨ ਅਤੇ ਚੋਣਾਂ ਲੜ ਰਹੇ ਉਮੀਦਵਾਰਾਂ ਦੇ ਰਿਸ਼ਤੇਦਾਰਾਂ ਵੱਲੋਂ ਵੀ ਚੋਣ ਮੈਦਾਨਾਂ ਨੂੰ ਪੂਰੀ ਤਰ੍ਹਾਂ ਭਖਾਇਆ ਜਾ ਰਿਹਾ ਹੈ। ਇਸੇ ਨੂੰ ਲੈ ਕੇ ਅੱਜ ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਸਾਲੇ ਜਗਦੀਪ ਸਿੰਘ ਧੀਰਾ ਵੱਲੋਂ ਪਿੰਡ ਗੁਰਥੜੀ ਵਿਖੇ ਜਗਮੀਤ ਸਿੰਘ ਦੇ ਘਰ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਜਗਦੀਪ ਸਿੰਘ ਧੀਰਾ ਨੇ ਕਿਹਾ ਹੈ ਕਿ ਜੋ ਕੰਮ 2 ਸਾਲਾਂ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਕੀਤੇ ਗਏ ਹਨ, ਉਸ ਕੰਮਾਂ ਨੂੰ ਲੋਕ ਪੰਜਾਬ ਦੇ ਕਦੇ ਵੀ ਨਹੀਂ ਭੁਲਾ ਸਕਦੇ। ਉਹਨਾਂ ਕਿਹਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਸਰਕਾਰ ਹੈ। ਜਗਦੀਪ ਸਿੰਘ ਧੀਰਾ ਨੇ ਕਿਹਾ ਹੈ ਕਿ ਇੱਕ ਵਾਰ ਤੁਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਮੈਂਬਰ ਪਾਰਲੀਮੈਂਟ ਬਣਾ ਦਿਓ, ਫਿਰ ਦੇਖਣਾ ਬਠਿੰਡਾ ਲੋਕ ਸਭਾ ਸੀਟ ਕਿਸ ਤਰ੍ਹਾਂ ਤਰੱਕੀ ਦੀਆਂ ਲੀਹਾਂ ਤੇ ਚੱਲਦੀ ਹੈ। ਇਸ ਮੌਕੇ ਉਹਨਾਂ ਨਾਲ ਜੈਦੀਪ ਸਿੰਘ ਜੱਸੀ, ਜੋਧਾ ਸਿੰਘ ਮੈਂਬਰ, ਧਰਮਪਾਲ ਸਿੰਘ ਸ਼ਰਮਾ ਗੁਰਥੜੀ ਸਾਬਕਾ ਸਰਪੰਚ, ਕਾਲਾ ਸਿੰਘ ਮੈਂਬਰ, ਕੁਲਦੀਪ ਸਿੰਘ ਆਪ ਆਗੂ, ਗੁਰਤੇਜ ਸਿੰਘ, ਜੁਝਾਰ ਸਿੰਘ ਵਿਰਕ, ਭੋਲਾ ਸਿੰਘ ਸਾਬਕਾ ਮੈਂਬਰ, ਅਵਤਾਰ ਸਿੰਘ ਸਾਬਕਾ ਮੈਂਬਰ ਅਤੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਉਹਨਾਂ ਦੇ ਨਾਲ ਹਾਜ਼ਰ ਸਨ।
ਬਾਈ ਜੀ, ਮੇਰਾ ਨਾਂ ਐਕਚੁਅਲੀ ਜਗਦੀਪ ਸਿੰਘ ਕਾਗਜ਼ਾਂ 'ਚ ਨਾਂ ਹੈ, ਧੀਰਾ ਪਿੰਡ 'ਚ ਕਹਿ ਦਿੰਦੇ ਨੇ ਚਲੋ, ਲੇਕਿਨ ਨਾਮ ਜਿਹੜਾ ਲੈਂਦੇ ਆ ਮੈਨੂੰ ਵਧੀਆ ਲੱਗਦਾ ਹੈ। ਮੇਰੇ ਰਿਸ਼ਤੇਦਾਰ ਆ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੂੰ ਮੇਰੀ ਸਿਸਟਰ ਮੈਰਿਡ ਹੈ, ਉਹਨਾਂ ਦੀ ਚੋਣ ਮੁਹਿੰਮ 'ਚ ਤੁਰੇ ਹੋਏ ਆ। ਅੱਜ ਉਸੇ ਮੁਹਿੰਮ ਦੇ ਤਹਿਤ ਪਿੰਡ ਗੁਰਥੜੀ ਵਰਕਰ ਮਿਲਣੀ 'ਚ ਕੁਝ ਬੰਦਿਆਂ ਨੇ ਨਵੀਂ ਜੁਆਇਨਿੰਗ ਕਰਨੀ ਸੀ, ਇਸ ਸੰਬੰਧ 'ਚ ਇੱਥੇ ਆਇਆ। ਮੈਂ ਬੇਨਤੀ ਕਰਨ ਆਇਆ ਸਾਰੇ ਪਿੰਡ ਨੂੰ, ਨਗਰ ਨਿਵਾਸੀਆਂ ਨੂੰ, ਵੋਟਰਾਂ ਨੂੰ ਵੀ 1 ਜੂਨ ਨੂੰ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕ ਵਾਰੀ ਮੌਕਾ ਦਿਓ ਤੇ ਤੁਸੀਂ ਸਾਡੇ ਨਾਲ ਇੱਕ ਵਾਰੀ ਵਰਤ ਕੇ ਦੇਖੋ ਵੀ ਇਹ ਲੀਡਰਾਂ 'ਚ ਤੇ ਉਹਨਾਂ ਪੁਰਾਣੇ ਲੀਡਰਾਂ 'ਚ ਕੀ ਫਰਕ ਹੈ।
ਜੀ, ਤੇ ਜੀ, ਤੇ ਬਾਈ ਜੀ, ਤੁਸੀਂ ਪਿੰਡਾਂ ਦਾ ਦੌਰਾ ਕਰ ਰਹੇ ਹੋ, ਕੀ ਲੋਕਾਂ ਵੱਲੋਂ ਤੁਹਾਨੂੰ ਮਿਲ ਰਿਹਾ ਹੈ?
ਬੇਨਤੀ ਕਰਨਾ ਹੈ ਜੀ। ਬਾਈ ਜੀ, ਬਹੁਤ ਵਧੀਆ ਹੁੰਗਾਰਾ ਹੈ। ਪਹਿਲਾਂ ਅਸੀਂ ਜਦੋਂ ਲੰਬੀ ਦੀ ਇਲੈਕਸ਼ਨ ਲੜੀ ਸੀ ਬਾਦਲ ਸਾਹਿਬ ਦੇ ਖਿਲਾਫ, ਉਦੋਂ ਲੋਕ ਇਸ ਗੱਲ ਤੋਂ ਝਿਪਦੇ ਸੀ ਵੀ ਯਾਰ ਸਾਡੇ ਘਰੇ ਆਉਂਦੇ ਹੋ, ਸਾਡੇ ਤੇ ਕੱਲ੍ਹ ਨੂੰ ਪ੍ਰੈਸ਼ਰ ਨਾ ਪਵੇ, ਅਸੀਂ ਝੰਡੇ ਨਹੀਂ ਲਾਹ ਸਕਦੇ, ਤੁਸੀਂ ਸਾਡੇ ਕੋਲੇ ਵਿਹੜੇ ਕੋਲੇ ਆ ਜਾਓ। ਪਰ ਨਾਲ ਹੀ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਜੇ ਤੁਸੀਂ ਸਾਡੇ ਕੋਲੇ ਆਏ ਹੋ, ਕੀ ਜਿੱਤ ਜਾਂਗੇ ਬਾਈ ਜੀ ਆਪਾਂ? ਖੁੱਡੀਆਂ ਸਾਹਿਬ ਦਾ ਇਹੀ ਜਵਾਬ ਹੁੰਦਾ ਸੀ, ਜੇ ਆਪਾਂ ਕਹਿੰਦੇ ਹੋ ਆਪਾਂ ਜ਼ਰੂਰ ਜਿੱਤ ਜਾਂਗੇ, ਜੇ ਮੈਂ ਇਕੱਲਾ ਨਹੀਂ ਜਿੱਤ ਸਕਦਾ, ਲੋਕਾਂ ਦੇ ਸਹਿਯੋਗ ਨਾਲ ਜਿੱਤ ਜਾਂਗੇ। ਹੁਣ ਬਾਈ ਜੀ, ਲੋਕਾਂ ਦਾ ਸਹਿਯੋਗ ਇੰਨਾ ਕੁ ਹੈ ਕਿ ਅਸੀਂ ਕੋਈ ਇਸ ਮਤਲਬ ਸਿਆਸੀ ਬੰਦੇ ਨਹੀਂ, ਲੀਡਰ ਨਹੀਂ, ਪਰ ਹੁਣ ਸਾਡੇ ਵਰਗੇ ਬੰਦਿਆਂ ਨੂੰ ਵੀ ਜਦੋਂ ਮਾਨ ਸਨਮਾਨ ਮਿਲਦਾ, ਲੋਕ ਸੱਦਦੇ ਨੇ, ਘਰੇ ਬੁਲਾ ਕੇ ਚਾਹ ਪਾਣੀ ਪਿਆਉਂਦੇ, ਸਪੋਰਟ ਦਾ ਵਾਅਦਾ ਕਰਦੇ ਆ, ਇਸ ਤੋਂ ਪੱਕੀ ਉਮੀਦ ਲੱਗਦੀ ਹੈ ਵੀ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ।
ਜੀ।
ਮੈਂ ਜੈਦੀਪ ਸਿੰਘ ਜੱਸੀ ਅੱਜ ਤਲਵੰਡੀ ਸਾਬੋ ਦੇ ਹਲਕਿਆਂ ਦੇ ਪਿੰਡਾਂ ਦੇ ਦੌਰੇ ਕਰ ਰਹੇ ਸੀ। ਪਿੰਡ ਗੁਰਥੜੀ ਵਿੱਚ ਅੱਜ ਪਹੁੰਚਣ ਦਾ ਮੌਕਾ ਮਿਲਿਆ। ਇਸ ਮੇਰੇ ਨਾਲ ਬਾਈ ਧੀਰਾ ਜੀ ਮਸ਼ਾ ਤੇ ਇਹਨਾਂ ਨਾਲ ਅਸੀਂ ਅੱਜ ਕਾਫੀ ਪਿੰਡਾਂ 'ਚ ਦੌਰੇ ਕਰ ਰਹੇ ਹਾਂ ਤੇ ਇੱਥੇ ਵਰਕਰਾਂ ਨਾਲ ਸਾਨੂੰ ਬਹੁਤ ਹੁੰਗਾਰਾ ਮਿਲ ਰਿਹਾ ਅਤੇ ਅਸੀਂ ਅੱਜ ਇਹੀ ਅਪੀਲ ਕਰਨ ਆ ਰਹੇ ਹਾਂ ਕਿ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ 1 ਤਰੀਕ ਨੂੰ ਆਉਣ ਵਾਲੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਇਹਨਾਂ ਦਾ ਚੋਣ ਨਿਸ਼ਾਨ ਝਾੜੂ ਬਟਨ ਨੰਬਰ 2 'ਤੇ ਹੈ ਅਤੇ ਇਹਨਾਂ ਨੂੰ ਕਾਮਯਾਬ ਕਰਕੇ ਆਪਾਂ MP ਬਣਾ ਕੇ ਅਤੇ ਦਿੱਲੀ ਤੱਕ ਪਹੁੰਚਾਈਏ, ਜੋ ਪੰਜਾਬ ਦੀਆਂ ਰਹਿੰਦੀਆਂ, ਆਪਣੇ ਬਠਿੰਡੇ ਹਲਕੇ ਦੀਆਂ ਰਹਿੰਦੀਆਂ ਮੁਸ਼ਕਲਾਂ ਨੂੰ ਪੂਰੀਆਂ ਕਰਕੇ ਆਪਾਂ ਅੱਗੇ ਤੱਕ ਇਹਨਾਂ ਨੂੰ ਉੱਪਰ ਤੱਕ ਲੈ ਕੇ ਚੱਲੀਏ।
ਠੀਕ ਹੈ।